My cutie, oh my cutie. ਕੀ ਸ਼ੈਤਾਨੀਆਂ ਏਡੀਆਂ ਕਰਦੀ ਆ ਨਾ। ਆ ਮੇਰੀ ਚੁੱਕ ਕੇ ਐਨਕ ਲਾ ਲਈ ਜੇ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to our new vlog. ਹੁਣ ਨਵੇਂ ਨਵੇਂ ਵਲੌਗ ਰੋਜ਼-ਰੋਜ਼ ਆਪਾਂ ਪਾਵਾਂਗੇ। ਤੇ ਇਧਰ ਮੱਲੀ ਸਾਹਿਬ ਕੀ ਕਰਦੇ ਜੇ? ਅੱਜ ਤੁਹਾਡੇ ਨਾਲ ਬਹੁਤ ਮਾੜੀ ਹੋਈ ਆ। ਗੋਭੀ ਲਿਆਂਦੀ ਲਿਆਂਦੀ ਰਹਿ ਗਈ 10 ਰੁਪਏ ਕਿਲੋ। ਪਰੌਂਠੇ ਨਹੀਂ ਮਿਲੇ, ਪਰੌਂਠੇ ਨਹੀਂ ਮਿਲੇ ਡੈਡੀ ਜੀ।
ਆਲੂਆਂ ਵਾਲੇ ਕਹਿ ਲੱਗੇ ਆ।
ਕੋਈ ਨਹੀਂ ਮਿਲਿਆ ਅੱਜ ਪਰੌਂਠਾ।
ਇੱਕ ਮਿੰਟ ਰੁਕ ਜਾ ਫਿਰ। ਪਰੌਂਠਾ ਨਹੀਂ ਮਿਲਿਆ, ਇੱਥੇ ਤਮਾਸ਼ਾ ਤੈਨੂੰ ਮੈਂ ਵਿਖਾਊਂ। ਹੁਣੇ ਤਮਾਸ਼ਾ ਲੱਗਿਆ।
ਗੋਭੀ।
ਓਏ। ਮੈਂ ਕੁਤਰ ਕੁਤਰ ਕੇ ਸੁੱਟ ਦੂੰ, ਫਿਰ ਤੇ ਬਣਾਊਂ।
ਤੇ ਫਿਰ ਮੇਰੇ ਵਾਸਤੇ ਵੀ ਉੱਥੇ ਦੇ ਕੇ ਜਾਇਓ। ਔਰ ਬਾਪ ਵੀ ਆ ਗਈ ਜੀ।
ਇਹੋ ਜੀ। ਹੈ ਕਿੱਥੇ ਬਿੱਲੀ, ਕਿੱਥੇ ਆ?
ਬਿੱਲੀ? ਬਿੱਲੀ, ਬਿੱਲੀ ਨਹੀਂ। ਔਰ ਡੈਡੀ ਵੇਖ ਲਓ, ਡੈਡੀ ਜੀ, ਆਪਾਂ ਕਿਉਂ ਖਾਈਏ ਫਿਰ, ਆਹ ਵਾਲੀ ਗੱਲ ਗਲਤ ਆ ਯਾਰ। ਸਵੇਰੇ ਬਣਾ ਲਿਓ ਵੀ।
ਬਾਊ, ਸਵੇਰੇ ਬਣਾ ਲਾਂਗੇ, ਅੱਜ ਅਸੀਂ ਕੱਖ ਨਹੀਂ, ਸਬਜ਼ੀ ਨਹੀਂ ਧਰਨੀ ਹੈਗੀ ਆਲੂਆਂ ਦੀ, ਵੇਖ ਲਾ ਸਵੇਰੇ ਬਣਾ ਲਾਂਗੇ।
ਇਹੀ ਸਬਜ਼ੀ ਚੱਲੂ ਰਾਤ।
ਮੈਨੂੰ ਤੇ ਤਰਲਾ ਹੋਣ ਡਿਆ ਇਹਦੇ। ਨਹੀਂ ਨਹੀਂ ਪ੍ਰਭ, ਸਵੇਰੇ ਬਣਾ ਲਾਂਗੇ ਆਪਾਂ ਤੇ ਸਾਡਾ ਵੀ ਜੀ ਕਰਦਾ ਖਾਣ ਨੂੰ। ਨਾ ਰਗੜੀ।
ਹਾਏ ਹਾਏ, ਇਸ ਤਰ੍ਹਾਂ ਕੌਣ ਗੋਭੀ ਕਰਦਾ ਹੁੰਦਾ ਏ? ਇੱਕ ਇੱਕ ਫੁੱਲ ਤੋੜ ਕੇ ਕਰ।
ਟਿਫਨ ਸਾਰਾ ਕੁਝ ਡਨ ਹੋ ਗਿਆ, ਖਲਾਰਾ ਚੈੱਕ ਕਰੋ।
ਨਹੀਂ, ਇਹਨਾਂ ਨੇ ਮੈਨੂੰ ਪਰਸੋਂ ਦਾ ਲਾਰਾ ਲਾਇਆ। ਹੈਂ, ਪਰਸੋਂ ਦਾ ਮੈਨੂੰ ਇਹਨਾਂ ਨੇ ਝੂਠ ਮਾਰਿਆ।
ਤੇ ਗੋਭੀ ਦੇ ਪਰੌਂਠੇ ਬਣਾ ਜਾਂ ਛੋਲੇ ਕੁਲਚੇ ਆਉਣਗੇ।
ਉਹ ਜਿੱਥੋਂ ਖਾਂਦਾ ਵਾ ਭਿੰਦਾ ਡਾਕਟਰ, ਰੋਜ਼ ਉੱਥੇ ਹੀ ਹੁੰਦਾ ਈ। ਹੁਣ ਦਵਾਈ ਕੀ ਦੇਣੀ ਆ, ਉਹ ਰੋਜ਼ ਉੱਥੇ ਛੋਲੇ ਕੁਲਚੇ ਵਾਲਾ, ਮੈਨੂੰ ਲੱਗਦਾ ਉਹਦੀ ਵਹੁਟੀ ਤੇ ਰੋਟੀ ਰਾਟੀ ਨਹੀਂ ਬਣਾ ਕੇ ਦਿੰਦੀ।
ਇਹਨਾਂ ਨੇ ਤਾਂ ਮੰਨਣਾ ਕਿੱਥੇ ਸੀ। ਪਤਾ ਕਿਉਂ ਮੈਂ ਡਿਆ ਵਾਂ ਬਣਾਉਣ, ਬਣਾਏ ਨਾ ਬਣਾਉਣ, 2 ਰੁਪਏ ਕਿਲੋ ਤੇ ਗੋਭੀ ਹੋ ਗਈ।
ਤੇ ਵੇਸਟ ਕਰਨ ਡਏ ਆਪਾਂ।
ਨਹੀਂ, 2 ਰੁਪਏ ਦਾ ਜੱਟਾਂ ਵਿਚਾਰਿਆਂ ਦੀ ਤਾਂ 2 ਰੁਪਏ ਹੀ ਗਈ ਹੋਣੀ ਆ। ਗੱਲ ਇਹ ਆ ਇੱਕ, ਕਮਾਈਆਂ ਤਾਂ ਮੁੜ ਕੇ ਕਰਦੇ ਆ।
ਆਹੋ, ਉਹਨਾਂ ਕੋਲ 2 ਰੁਪਏ ਲਏ।
ਸਾਡੀ ਕਾਹਦੀ ਗੋਭੀ ਆ, ਗੋਭੀ ਤੇ ਦੁਕਾਨ ਵਾਲੇ ਵੇਚਣ ਵਾਲੇ ਦੀ ਆ।
ਮੰਮੀ ਆ ਗਈ ਪੂਰੇ ਗੁੱਸੇ ਦੇ ਵਿੱਚ ਵੀ ਇਹ ਹੁਣ ਨਹੀਂ, ਇਹਦਾ ਕੰਮ ਵੀ ਬੜਾ ਪੈਣਾ ਵਾ ਹੁਣ ਤੇ ਅਸੀਂ ਫਿਰ ਡੈਡੀ ਜੀ ਸਾਡੇ ਨਾਲ ਤੇ ਮਾੜੀ ਹੁੰਦੀ ਆ ਨਾ, ਫਿਰ ਧੱਕਾ ਸਾਡੇ ਨਾਲ ਹੋ ਗਿਆ ਵਾ। ਹੈਂ ਹੁਣ।
ਹੁਣ ਸਾਡੀ ਕਿਸਮਤ ਹੀ ਏਦਾਂ ਦੀ ਆ, ਕੀ ਕਰੀਏ?
ਡੈਡੀ ਖਾ ਰਹੇ ਆ ਰੋਟੀ ਤੇ ਉਹ ਮੰਮੀ ਹੁਣ, ਮੰਮੀ ਨੇ ਇਹ ਮਿਸ਼ਨ ਦੇ ਦਿੱਤਾ ਵਾ ਵੀ ਗੰਢਾ, ਗੋਭੀ, ਕੀ ਇਹ ਚ ਪਾਉਣਾ, ਜੋ ਜੋ ਪਾਉਣਾ ਸਾਰਾ ਕੁਝ ਇਹੀ। ਅੱਜ ਮੱਲੀ ਸਾਹਿਬ ਰੈਸਪੀ ਤਿਆਰ ਕਰਨਗੇ ਗੋਭੀ ਵਾਲੀ। ਹੈਂ?
ਨਹੀਂ, ਅਜੇ ਨਹੀਂ ਮੈਂ ਖਾਣੀ, ਮੈਂ ਅੱਜ ਕੰਮ ਕਰਕੇ ਖਾਣੀ। ਇਹ ਕੰਮ ਨੀਂਹ ਪੱਥਰ ਰੱਖਿਆ ਹੋਵੇ ਨਾ, ਕੋਠੀ ਆਪੇ ਪੈ ਜਾਂਦੀ ਏ। ਇਹ ਹੁਣ ਨੀਂਹ ਪੱਥਰ ਮੈਂ ਧਰਤਾ ਵਾ ਤੇ ਪੱਕ ਜਾਣੀਆਂ।
ਹਾਂ, ਨਹੀਂ ਅਜੇ ਕੋਈ।
ਚੈੱਕ ਕਰੋ ਗਾਇਜ਼, ਘੈਂਟ ਜਿਹੀ ਧੁੱਪ ਨਿਕਲ ਚੁੱਕੀ ਆ ਤੇ ਇਹ ਦੋਵੇਂ ਤੇ ਇਹਨਾਂ ਦੇ ਹੁਣ ਟਾਰਗੇਟ ਪੂਰਾ ਹੋ ਗਿਆ ਗੋਭੀ ਵਾਲਾ। ਅੱਜ ਗੋਭੀ ਵਾਲੇ ਖਾ ਕੇ ਹੀ ਮੰਨਣਾ ਇਹਨਾਂ ਨੇ।
ਖਾਵਾਂਗੇ, ਖਾਵਾਂਗੇ।
ਤੇ ਮੈਂ ਵੀ, ਮੈਨੂੰ ਨਹੀਂ ਗੋਭੀ ਵਾਲੇ ਮਿਲਣੇ ਕਿਉਂਕਿ ਮੈਂ ਚੱਲੀ ਆ, ਮੈਂ ਆਪਣਾ ਟਿਫਨ ਪੈਕ ਕਰ ਲਿਆ ਤੇ ਹੈੱਡ ਵਾਸ਼ ਕੀਤਾ ਸੀ। ਅੱਜ ਹੇਅਰ ਇਦਾਂ ਹੀ, ਸੁੱਕੇ ਨਹੀਂ ਹੈਗੇ। ਸਵੇਰੇ ਸਵੇਰੇ ਉੱਠ ਕੇ ਨਹਾ ਧੋ ਲਿਆ ਹੈ, ਹੈੱਡ ਵਾਸ਼ ਵਗੈਰਾ ਕਰਕੇ ਫਰੈਸ਼ ਹੋ ਗਏ ਤੇ ਹੁਣ ਆਪਾਂ ਚੱਲੀਏ ਡਿਊਟੀ ਤੇ, ਫਿਰ ਤੁਹਾਨੂੰ ਮਿਲਦੇ ਆਂ ਆ ਕੇ। ਤੇ ਮੱਲ੍ਹੀ ਸਾਹਿਬ ਜਿਹੜੇ ਉਹ ਚਲਾ ਰਹੇ ਨੇ ਫੋਨ। ਉਹ ਚ ਗੋਭੀ ਵਾਲੇ ਖਾਓਗੇ ਕੱਲੇ ਕੱਲੇ? ਆਹੋ ਕੇ
ਚੀਜ਼ੀਆਂ ਲਿਆਂਦੀਆਂ, ਇੱਧਰ ਆਓ।
ਦੇ ਦੋ ਇਹਨੂੰ। ਪਹੁੰਚ ਗਈ ਜੀ ਕੁੜੀ ਦੀ ਨਾਨੀ ਅੱਜ। ਤੇ ਨਾਨੀ ਦਾ ਲਿਫਾਫਾ ਫੋਲਿਆ, ਉਹ ਵੇਖ ਕਿੰਨਾ। ਅੱਗੇ ਬਹੁਤ ਕੁਛ ਇਹਦੇ ਕੋਲ ਹੈਗਾ ਵਾ।
ਕਿੰਨੀਆਂ ਚੀਜ਼ਾਂ ਲਿਆਂਦੀਆਂ। ਇਹ ਸਵਾਦ ਆ।
ਮਿੰਟਾਂ ਦੇ ਵਿੱਚ ਇਹਨੇ ਵੇਖ ਕੇ ਪਾਗਲ ਹੋ ਜਾਣਾ ਵਾ।
ਓਏ, ਇਹ ਤੇਰੇ ਸਾਰੇ ਕਿ ਦੇਣੇ ਪੱਬ ਨੂੰ? ਕੀ ਦੇਣਾ? ਜਾ ਦੇ ਦੇ ਦੇ।
ਨਹੀਂ ਪਤਾ।
ਆਹ ਵੇਖੋ।
ਉਹ ਦੇ ਦੋ, 5 ਸਟਾਰ ਦੇ ਦੋ, 5 ਸਟਾਰ।
ਤੂੰ ਹੋਰ ਲੈ ਲਾ, ਹੋਰ।
ਇਹਨੇ ਸਾਰਾ ਕੁਝ ਖਾ ਕੇ ਕਿਤੇ ਜਾਣਾ, ਜਾਣਾ ਕਿਤੇ ਜਾਣਾ।
ਆ ਹੋਰ ਕੱਢ।
ਇੱਕ ਆਹ ਮੈਡਮ ਬੈਠੀ ਆਉਂਦਿਆਂ ਨੂੰ ਸਰਾਣੇ, ਇੱਕ ਆਹ ਸਰ ਜੀ, ਉਹ ਸਰ ਜੀ ਆ, ਇਹ ਮੈਡਮ ਜੀ ਆ। ਹੈਂ?
ਇਹ ਕੋਈ ਮੇਲ ਨਹੀਂ ਬਣ ਡਿਆ।
ਹੈਂ?
ਇਹ ਕੋਈ ਮੇਲ ਨਹੀਂ ਬਣ ਡਿਆ।
ਅੱਛਾ, ਤੇ ਕੱਲ੍ਹ ਕੀ ਕਹਿਣ ਡਈ ਸੀ ਮੈਨੂੰ, ਇਹ ਜਵਾਬ ਦੇ ਦੇ ਅੱਜ।
ਆਂਹਦੇ ਗੂਗਲ ਤੇ ਸਕੈਨ ਕਰੋ, ਭਾਵੇਂ 5 ਰੁਪਏ ਕੈਸ਼ ਬੈਕ ਆਉਣੇ। ਕਰੀਏ ਭਲਾ? ਇਹ ਨਾ ਹੋਵੇ ਸਾਡੇ ਅਕਾਊਂਟ ਚੋਂ ਕੱਟ ਲੈਣ।
ਇਹ
ਕਰਾਂ ਭਲਾ?
ਇੱਕ ਚੀਜ਼ ਖਾ ਲਓ ਨਾ, ਕਿਹੜੀ ਖਾਣੀ ਹੈ?
ਆਹ ਵੇਖ।
ਖਾਣੀ ਹੈਗੀ ਆ।
ਸਕੈਨ ਕਰਨ ਲੱਗਾ ਜੀ।
ਆਹ ਖਾ ਲਓ ਤੁਸੀਂ, ਆਹ।
ਬਾਅਦ ਚ ਭਾਵੇਂ ਪੇਮੈਂਟ ਕੱਟੀ ਜਾਏ।
ਨਹੀਂ ਨਹੀਂ, ਪੇਮੈਂਟ ਕਾਹਦੀ ਕੱਟੀ ਜਾਣੀ?
ਜੈਲੀ ਹੈਗੀ, ਜੈਲੀ। ਜੈਲੀ, ਜੈਲੀ। ਆ ਜੈਲੀ ਲਿਆਂਦੀ, ਜੈਲੀ।
ਆਇਆ ਕੁਛ?
Send feedback. Feedback ਦਾ ਆਂਹਦੇ ਵੀ ਸ਼ਾਰਟ ਕੈਸ਼।
ਨਿੱਕੀ ਨਹੀਂ ਆ। ਆ ਵੇਖੋ, ਬੜੀ ਵੱਡੀ ਆ। ਹਾਂ, ਆ ਗਿਆ।
ਬਸ ਅੱਗੇ ਥੋੜਾ ਪਿਆ ਇਹਦਾ ਖਾਣ ਪੀਣ ਦਾ ਸਮਾਨ, ਇਹਨੇ ਤੇ ਪਾਗਲ ਹੋ ਜਾਣਾ ਵੇਖ ਕੇ ਤੇ।
ਉਹਨੂੰ ਕਹਿ ਦੇ। ਹੈਂ? ਨਹੀਂ, ਕੀ ਖਾਣਾ ਹੁਣ? ਆਹ ਖਾਣਾ।
ਇਹੋ ਖਾ ਲੂੰਗੀ ਮੈਂ।
ਚਲੋ, ਆ ਬੰਦ ਕਰ ਦਈਏ। ਆ ਰੱਖ ਦਈਏ।
ਲਓ ਜੀ, ਆਪਾਂ ਪਹੁੰਚ ਗਏ ਆਂ ਘਰ ਤੇ ਲੱਗੀ ਆ ਧੁੱਪ, ਸੇਕਣ ਲੱਗ ਗਏ ਆ। ਭੁੱਖ ਬਹੁਤ ਜ਼ਿਆਦਾ ਲੱਗੀ ਆ। ਡਿਊਟੀ ਤੋਂ ਹੁਣੇ ਘਰ ਆਏ ਆ, ਹੁਣ ਖਾਣੇ
ਮੰਮਾ ਨੂੰ ਦੇ ਦੇ ਥੋੜ੍ਹੀ ਜਿਹੀ, ਮੰਮਾ ਨੂੰ।
ਦੇ ਦਿਓ ਚਾਕਲੇਟ।
ਮੰਮਾ ਨੂੰ ਦੇ ਦਿਓ।
ਬੜੀ ਭੁੱਖੀ ਆ ਇਹਨੇ।
ਭੁੱਖ ਲੱਗੀ ਹੈ ਮੰਮਾ ਨੂੰ। ਇੱਕ ਦੇ ਦੋ। ਹਾਂ। ਗਾਂਹ ਜਾ ਕੇ ਦੇ ਕੇ ਆਓ, ਜਾਓ।
ਲੋ ਯਾਰ, 5-5 ਰੁਪਏ ਬਚਾਈਏ।
ਆਏ ਉਹਨਾਂ ਦੇ।
ਉਹਦੇ ਆਏ ਆ?
ਸਕੈਨ ਨਹੀਂ ਹੁੰਦਾ।
ਨਾਨੀ ਨੇ ਦਿੱਤੇ ਆ।
ਉਹ ਫੋਨ ਚ ਕੱਟ ਕੇ।
ਦੇ ਦੋ।
ਨਹੀਂ, ਮੇਰੀ ਨਾਨੀ ਨੇ ਦਿੱਤੇ। ਨਾਨੀ।
ਹਾਂ।
ਆਪ ਫਟੇ ਆ।
ਫਟੇ ਨਹੀਂ ਆ ਪੁੱਤ, ਓਦਾਂ ਹੀ ਆ ਥੋੜੇ ਜਿਹੇ। ਕਿੱਥੇ ਫਟੇ?
ਉੱਥੇ ਵੇਖੋ।
ਉਹ ਓਦਾਂ ਹੀ ਟੇਢੇ ਕੀਤੇ ਹੀ, ਨਹੀਂ ਫਟੇ, ਸੋਹਣੇ ਆ।
ਓਦਾਂ ਹੀ ਟੇਢੇ ਕੀਤੇ?
ਹਾਂ।
ਅੱਛਾ।
ਹਾਂ, ਤੇ ਤੂੰ ਕੀ ਕਰਨੇ ਪੈਸੇ?
ਉਹ ਮੈਂ ਕੁਛ ਲਿਆਉਣਾ।
ਕੁਛ ਕੀ ਲਿਆਉਣਾ?
ਉਹ ਦੀਦੀ ਆ ਨਾ ਲੇਜ਼।
ਹਾਂ।
ਉਹ ਲਿਆਉਣੇ ਆ।
ਲੇਜ਼ ਲਿਆਉਣੇ ਆ? ਤੇ ਅੱਜ ਮੈਂ ਲਿਆ ਕੇ ਦੇ ਦਿੱਤੇ।
ਐਵੇਂ ਬੋਲੀ ਜਾਂਦੀ, ਨਾ ਜੀ ਕੁਛ ਸਮਝ ਆਉਂਦੀ, ਨਾ ਲੈਣਾ ਨਾ ਦੇਣਾ ਵਾ। ਇੱਧਰ ਆਓ, ਇੱਧਰ ਆਓ।
ਬੱਚਾ ਪਾ ਦੇ, ਬੱਚਾ ਪਾ ਦੇ, ਬੱਚਾ ਪਾ ਦੇ।
ਲਓ ਜੀ, ਤੁਹਾਨੂੰ ਮਿਲਾਉਂਦੇ ਹਾਂ ਆਪਣੇ ਡੈਡੀ ਜੀ ਨਾਲ। ਡੈਡੀ ਜੀ ਸਾਡੇ ਖਾ ਰਹੇ ਨੇ ਰੋਟੀ। ਅੱਜ ਨਾ ਵਾਈਫਾਈ ਨਹੀਂ ਚੱਲਣ ਡਿਆ ਡੈਡੀ ਜੀ, ਤਾਂ ਕਰਕੇ ਟੀਵੀ ਬੰਦ ਹੋਇਆ, ਤੁਹਾਡੀਆਂ ਨਿਊਜ਼ ਵੀ ਬੰਦ ਹੋਈਆਂ।
ਤੁਸੀਂ ਪੈਸੇ ਪਹਿਲੋਂ ਤਾਰ ਦਿਆ ਕਰੋ।
ਨਹੀਂ ਨਹੀਂ, ਪੈਸਿਆਂ ਦੀ ਨਹੀਂ ਗੱਲ ਹੋਈ, ਉਹਦਾ ਪਿੱਛੋਂ ਹੀ ਬੰਦ ਹੋਇਆ। ਹੋਰ ਸੁਣਾਓ, ਠੀਕ ਠਾਕ?
Very good.
Very good. Daddy ਦਾ ਇੱਕੋ ਵਰਡ ਆ, very good guys, very good. Daddy ਵਿਚਾਰੇ ਸਾਡੇ ਖਾ ਰਹੇ ਆ ਰੋਟੀ, ਤੇ ਰੋਟੀ ਵੀ ਕੀ ਕਰੀਏ, ਖਾਣੀ ਪੈਂਦੀ, ਰੋਟੀ ਤੋਂ ਬਿਨਾਂ ਗੱਲ ਨਹੀਂ ਬਣਦੀ, ਹਨਾ ਡੈਡੀ ਜੀ? ਨੀਂਦ ਨਹੀਂ ਆਉਂਦੀ ਸਾਡੇ ਡੈਡੀ ਨੂੰ ਰੋਟੀ ਤੋਂ ਬਿਨਾਂ। ਇੱਕ ਚੀਜ਼ ਹੋਰ ਹੈਗੀ ਆ, ਉਹ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਉਹ ਕੱਲ ਅਰੇਂਜਮੈਂਟ ਕਰਾਂਗੇ। ਠੀਕ ਹੈ ਡੈਡੀ ਜੀ, ਕੱਲ ਅਰੇਂਜਮੈਂਟ ਕਰਦੇ ਆ ਉਹ ਚੀਜ਼ ਦਾ।
ਰੋਟੀ
ਕਹਿੰਦੇ ਮਾਰਨਿੰਗ ਟਾਈਮ ਕਿੱਥੇ ਚੱਲ ਪਏ ਆਪਾਂ। ਲਓ ਜੀ, ਸਾਡੀ ਮਾਣੋ ਬੈਠੀ ਆ ਮਿਊ, ਤੇ ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ। ਇੱਥੋਂ ਪਾਵਾਂਗੇ ਆਪਾਂ ਆਇਲ, ਫਿਰ ਅਸੀਂ ਜਾਵਾਂਗੇ ਆਪਣੇ ਸਫ਼ਰ ਤੇ। ਸਫ਼ਰ ਕੋਈ ਖਾਸ ਜ਼ਿਆਦਾ ਲੰਮਾ ਨਹੀਂ ਆ, ਬਸ ਇਦਾਂ ਹੀ ਆ, ਥੋੜਾ ਅਰਜੈਂਟ ਕੰਮ ਆ ਤੇ ਆਪਾਂ ਉੱਥੇ ਚੱਲੇ ਆ। ਤੇ ਮੈਂ ਕਿਹਾ ਵਲੌਗ ਦੀ ਜਿਹੜੀ ਉਹ ਸਟਾਰਟਿੰਗ ਉਹ ਕਰਦੇ ਆ। ਤੇ ਜਨਤਾ ਵੇਖੋ ਕਿੱਦਾਂ ਪੈਟਰੋਲ ਪੰਪ ਤੇ ਹੋਈ ਪਈ ਆ ਤੇਲ ਪਾਉਣ ਨੂੰ ਵੀ। ਮੱਲੀ ਸਾਹਿਬ, ਤੁਹਾਡੀ ਤੇ ਵਾਰੀ ਨਹੀਂ ਆਉਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡੀ ਤੇ ਵਾਰੀ ਨਹੀਂ ਆਉਣੀ।
ਚੱਲ ਪਏ।
ਹਾਂ, ਸਵੇਰੇ ਸਵੇਰੇ ਚੱਲ ਪਏ।
ਚਲੋ, ਅੱਜ ਤੇਲ ਵੀ ਵੱਧ ਪੈਣਾ ਵਾ, ਆਪੇ ਵਾਰੀ ਦੇਣਗੇ। ਉਹਨਾਂ ਪਾਉਣਾ 100-100 ਦਾ ਤੇ ਕਿਸੇ ਨੇ 150, ਕਿਸੇ ਨੇ 200 ਦਾ, ਇੱਕ ਇਕੱਠਾ ਹੀ ਪੈਣਾ ਵਾ।
2000?
300 ਦਾ।
ਚਲੋ ਜੀ।
100 ਰੁਪਏ ਦਾ।
ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ।
ਬੋਲਣਾ ਕਿ ਐਡਾ ਵਲੌਗ 5-30 ਸਕਿੰਟਾਂ ਦਾ ਬਣਾਉਣਾ।
ਤੇ ਨਹੀਂ, ਮੈਂ ਵੈਸੇ ਕਰਨ ਡਈ ਹਾਂ, ਤੰਗ ਕਰਨ ਡਈ ਆਪਣੇ ਸਾਰੇ ਉਸਤਾਦਾਂ ਨੂੰ। ਕਿਉਂ ਉਸਤਾਦ ਜੀ, ਸਾਰੇ ਓਕੇ ਹੋ, ਠੀਕ ਹੋ, ਗੁੱਡ ਹੋ, ਵੈਲ ਹੋ? ਸਾਡੇ ਇੱਧਰ ਚੈੱਕ ਕਰੋ ਨਹਿਰ ਦਾ ਹਾਲ। ਤੇ ਬਾਕੀ ਇਹ ਆ ਕਿ ਜਾਣਾ ਤੇ ਆਪਾਂ ਡਿਊਟੀ ਤੇ ਹੀ। ਮੱਲੀ ਸਾਹਿਬ ਨੂੰ ਪੈ ਗਿਆ ਅਰਜੈਂਟ ਕੰਮ ਤੇ ਕਹਿੰਦੇ ਮੇਰੇ ਨਾਲ ਚੱਲ। ਤੇ 2-3 ਘੰਟਿਆਂ ਦਾ ਕੰਮ ਕਰਕੇ ਫਿਰ ਅਸੀਂ ਡਿਊਟੀ ਜੁਆਇਨ ਕਰਨੀ ਆ ਆਪਣੀ, ਆਪਾਂ ਡਿਊਟੀ ਤੇ ਵੀ ਜਾਣਾ ਵਾ।
ਸਾਰੇ ਕੰਮ
ਰੈਡੀ ਹੋ ਗਏ ਸੀ ਅੱਜ ਟਾਈਮ ਨਾਲ ਹੀ, ਤੇ ਮੈਕਸੀਮਮ ਅਜੇ ਨਾ 9:30 ਦਾ ਟਾਈਮ ਹੋਇਆ ਵਾ ਤੇ ਧੁੰਦ ਫੁੱਲ ਪਈ ਹੋਈ ਆ। ਤੇ ਵਲੌਗ ਪੈ ਗਿਆ ਜੀ ਆਪਣਾ ਬਰਥਡੇ ਦਾ, ਤੇ ਚੈੱਕ ਜ਼ਰੂਰ ਕਰਿਓ ਸਾਰੇ।
ਤੇ ਇਹ ਤੇ ਆ ਲੋ, ਆ ਲੋ। ਚਲੋ ਸ਼ੁਕਰ ਆ ਵੀ ਰਸਤੇ ਚ ਆਈ ਆ। ਵਾਹਿਗੁਰੂ। ਤੇ ਇੱਧਰ ਆ ਵੇਖੋ, ਇਹੋ ਜਿਹੀਆਂ ਗੱਲਾਂ ਕਿਤੇ ਲੱਭਦੀਆਂ ਰੇਹੜੇ ਵਾਲੀਆਂ।
ਇਹ ਵੀ ਅਲੋਪ ਹੋ ਜਾਣੀਆਂ।
ਇਹ ਵੀ ਅਲੋਪ ਹੋ ਜਾਣੀਆਂ, ਪਤਾ ਨਹੀਂ ਉਦੋਂ ਕੀ ਆ ਜਾਣਾ ਵਾ।
ਆ ਗਏ ਚੁੱਪ ਚੁੱਪ।
ਹੁਣ ਜਿੱਦਾਂ ਚੁੱਪ ਆ ਗਿਆ, ਭਾਵੇਂ ਉਦੋਂ ਬੈਟਰੀ ਵਾਲਾ ਰੇੜਾ ਆ ਜੇ।
ਚੁੱਪ ਹੁੰਦਾ ਕੀ ਆ?
ਚੁੱਪ ਉਹ ਹੁੰਦਾ ਜਿਹੜਾ ਉਹ ਆਟੋ ਜਿਹਾ ਹੁੰਦਾ ਚੁੱਪ।
ਉਹਦਾ ਨਾਂ ਹੀ ਪਾਇਆ ਚੁੱਪ।
ਚੁੱਪ ਮਤਲਬ ਚੁੱਪ ਉਹ ਤਾਂ ਕਰਕੇ ਕਿਉਂਕਿ ਉਹਦੀ ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ।
ਚੁੱਪ ਤੇ ਜਾਣਾ ਜਦੋਂ ਕਿਤੇ ਜਾਣਾ।
ਬਸ ਇੱਕ ਚਾਹ ਪੀਤੀ, ਫਿਰ ਵੀ ਇੰਨੀ ਆਵਾਜ਼ ਨਿਕਲਣ ਡਈ ਆ। ਤੇ ਹੁਣ ਕਿੱਦਾਂ ਬਣੂਗਾ? ਭੁੱਖ ਲੱਗ ਗਈ ਤੇ ਕੀ ਕਰਨਾ? ਖਾਣ ਨੂੰ ਮਿਲ ਜੂ।
ਅੱਜ ਤੇ ਠੂਸਲਾ ਰਾਹ 'ਚ ਬਥੇਰੇ ਆਉਣੇ ਬਰਗਰ ਸਮੋਸੇ।
ਠੂਸਲਾ। ਤੇ ਬਾਕੀ ਚਲੋ ਇਹ ਆ ਕਿ ਚੱਲਦੇ ਪਏ ਆ ਥੋੜਾ।
ਠੂਸ ਹੀ ਹੁੰਦਾ ਹੋਰ ਕੀ।
ਮੈਂ ਕਿਹਾ
ਯਾਰ ਤੇਲ ਤੇ ਮੈਂ ਇੰਨਾ ਜ਼ਿਆਦਾ ਪਵਾਇਆ ਵਾ 320 ਰੁਪਏ ਦਾ ਤੇ ਡੰਡਾ ਇੱਕ ਨਹੀਂ ਉੱਠਿਆ।
320 ਤਾਂ ਨਹੀਂ ਤੁਸੀਂ ਪਾਏ ਉੱਥੇ ਤੇ ਪੈਸੇ ਵੱਧ ਦਿੱਤੇ ਆ, ਝੂਠ ਕਿਉਂ ਮਾਰਦੇ ਹੋ ਉਸਤਾਦੋ?
ਚੱਲ ਵੱਧ ਦੇ ਤੇ ਡੰਡਾ ਇੱਕੋ ਨਹੀਂ ਤਾਂ।
ਏਦਾਂ ਦੀ ਕੋਈ ਗੱਲ ਨਹੀਂ ਆਈ ਨਾ ਸੋਚੇ ਫੜ ਕੇ ਪੈਸੇ ਨਹੀਂ ਹੈਗੇ ਤੇਲ ਪਾਉਣ ਜੋਗੇ।
ਇਹਦੇ ਟੈਂਕੀ ਇਹਦੀ ਜੌਂਡੀਅਰ ਟਰੈਕਟਰ ਦੀ ਆ ਜਿਹੜਾ ਇਹਦਾ ਇੱਕ ਸੈੱਲ ਨਹੀਂ ਤਾਂ ਹੋਇਆ 500 ਰੁਪਏ।
ਕਿੱਦਾਂ ਉਸਤਾਦ ਜੀ?
ਕਿੰਨੇ ਦਾ ਪਵਾਇਆ? 300 200 ਹੋਰ ਪਾਲਾ, 520 ਦਾ ਤੇਲ ਪਵਾਇਆ।
ਓ ਮਾਈ ਗੋਡ, ਬਾਂਹ ਥੱਕ ਗਈ ਮੇਰੀ, ਇੰਨੀ ਵਲੌਗਿੰਗ ਨਹੀਂ ਹੁੰਦੀ।
520 ਦਾ ਸਾਰਾ ਤੇਲ ਪਵਾਇਆ, ਹੋਰ ਇਹ ਚ ਕੀ ਪਵਾਇਆ?
ਚਲੋ ਇੰਨਾ ਹੀ। ਆ ਵੇਖੋ ਵਿਚਾਰੇ ਨਿੱਕੇ ਨਿੱਕੇ, ਇਹਨਾਂ ਦੇ ਘਰ ਮੈਨੂੰ ਬਹੁਤ ਸੋਹਣੇ ਲੱਗਦੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇੱਧਰ ਗੰਨਾ
ਗੰਨਾ ਖਾਣਾ
ਗਨ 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 ਗਨ। ਤੇ ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ ਵਿੱਚ ਵਿੱਚ।
ਵੈਰੀ ਡਿਫਿਕਲਟ ਪ੍ਰੋਸੈਸ ਕਰਨਾ।
ਤੇ ਗਾਇਜ਼ ਯਾਰ ਕੀ ਨਾ ਬਰਥਡੇ ਵਾਲੀ ਤੇ ਇਹਨਾਂ ਨੇ ਕਰਾਤੀ ਅੱਤ, ਕਿਉਂਕਿ ਬਹੁਤ ਵਧੀਆ ਯਾਰ ਇਹ ਨਹੀਂ ਚੀਜ਼ ਹੁੰਦੀ ਵੀ ਮਤਲਬ ਇਹ ਮੈਟਰ ਨਹੀਂ ਕਰਦਾ ਕਿ
ਏਦਾਂ ਹੀ ਆ ਕਿ ਅਸੀਂ ਵੀ ਆਤ ਹੁੰਦੇ। ਸਾਡੀ ਜੇਬ ਢਿੱਲੀ ਹੋ ਗਈ, ਤੈਨੂੰ ਮੈਟਰ ਨਹੀਂ ਕਰਦਾ ਵੱਡੀ ਨੂੰ।
ਇਹ ਮੈਟਰ ਨਹੀਂ ਕਰਦਾ ਹੈ ਨਾ ਇਦਾਂ, ਮਤਲਬ ਜੋ ਵੀ ਜਿੱਦਾਂ ਦਾ ਵੀ ਬੜਾ ਵਧੀਆ ਬਜਟ ਦੇ ਅਕੋਰਡਿੰਗ ਬਹੁਤ ਸੋਹਣਾ ਹੈ।
ਬਜਟ ਦੇ ਸਾਡੇ ਬਜਟ ਮੈਂ ਕਰ ਸਾਡੇ ਬਜਟ ਤੇ ਸਾਡੀ ਜੇਬ ਤੇ ਬਹੁਤ ਭਾਰ ਪਿਆ।
ਆਹ ਕੀ ਆ?
ਮਨਰੇਗਾ।
ਓ ਮਾਈ ਗੋਡ, ਆ ਚੈੱਕ ਕਰੋ ਮਨਰੇਗਾ ਤੇ ਇੱਧਰ ਚੈੱਕ ਕਰੋ। ਨਹੀਂ ਮਨਰੇਗਾ ਥੋੜਾ ਕਿ ਮਨਰੇਗਾ, ਇਹ ਬੈਗ ਹੀ ਬੜੇ ਫੜੇ ਹੀ ਨਾ ਭੈਣਾਂ ਨੇ।
ਥੋੜੀ ਆ ਕੇ ਮਨਰੇਗਾ ਵਾਲੀਆਂ ਤਿਆਰੀ ਕਰਕੇ ਜਾਂਦੀਆਂ ਆਪਣੀਆਂ, ਉਹ ਡਰ ਗਈਆਂ ਕਿ ਮੈਨੂੰ।
ਮੱਝ ਮੱਝ ਮੱਝ, ਚੈੱਕ ਕਰੋ, ਚੈੱਕ ਕਰੋ। ਤੇ ਆਪਾਂ ਨਾ ਮਤਲਬ ਬਹੁਤ ਵਧੀਆ ਬਰਥਡੇ ਸੀ। ਪਹਿਲਾਂ ਕਦੀ ਵੀ ਪਤਾ ਕੀ ਹੈ, ਸਾਰਾ ਕੁਝ ਸਾਡਾ ਨਾ ਇਕੱਠਾ ਹੀ ਆ ਜਾਂਦਾ ਮੇਰੇ।
ਬਾਂਹ ਦੇ ਵਿੱਚ ਏਦਾਂ ਕਰ, ਮੇਰੀ ਗੱਲ ਸੁਣ, ਹੈਲੋ, ਓ ਵਲੌਗਿੰਗ ਕਰਨੀ ਆ ਨਾ ਤੇ ਬਾਂਹ ਦੇ ਵਿੱਚ ਪਾ ਦੇ ਸਰੀਆ, ਬਾਬਾ ਸਿੱਧੀ ਰਿਹਾ ਕਰੋ ਏਦਾਂ,
ਸਿੱਧੀ ਰਿਹਾ ਕਰੋ।
ਕਿਉਂਕਿ ਇੰਨਾ ਚਿਰ ਫੋਨ ਫੜ ਛੱਡਦਾ ਇਹ ਵਲੌਗ ਕਰਾ ਦੇ।
ਪਤਾ ਕੀ ਹੈ ਗਾਇਜ਼, ਗੱਲ ਪਤਾ ਕੀ ਆ, ਆਪਾਂ ਨਾ ਮਤਲਬ ਐਨੀਵਰਸਰੀ, ਰਬਾਬ ਦਾ ਬਰਥਡੇ, ਮੇਰਾ ਬਰਥਡੇ, ਸਭ ਕੁਝ ਇਕੱਠਾ ਜਿਹਾ ਆ ਜਾਂਦਾ ਸੀ।
ਧੁੰਦ ਵਿਖਾ ਧੁੰਦ।
ਤੇ ਫਿਰ ਅਸੀਂ ਨਾ ਮਤਲਬ ਮੇਰਾ ਬਰਥਡੇ ਚਲੋ ਵੱਖਰਾ ਹੀ ਕਰ ਲਈਦਾ ਸੀ, ਥੋੜਾ ਬਹੁਤ ਸੈਲੀਬ੍ਰੇਟ ਕਰੀਦਾ ਸੀ, ਕਿਉਂਕਿ ਦੋ FUNCTION ਹੀ ਵਧੀਆ ਕਰ ਲਈਦੇ ਸੀ। ਤੇ ਬੜੇ ਟਾਈਮ ਬਾਅਦ ਇਹ ਮਤਲਬ ਮੂਵਮੈਂਟ, ਮਤਲਬ ਫੀਲਿੰਗ, you ਨੋ, ਆਹ ਵਿਚਾਰਾ ਵੀਰ।
hello hello ਵੀਰ ਜੀ, ਵੀਰ ਜੀ ਪਲੀਜ਼, ਰਾਜ ਬੈਠਾ
ਤੇ ਬੜੇ ਟਾਈਮ ਬਾਅਦ you know ਇਹ ਫੀਲਿੰਗ ਜਿਹੜੀ ਸੀ ਬੜੀ ਵਧੀਆ ਲੱਗੀ। ਇੱਕ ਸਟਾਫ ਮੈਂਬਰਾਂ ਨੇ ਬੜੀ ਹੱਦ ਕਰਾਈ।
ਓਡੇ ਜੋਗੀ ਤੂੰ ਹੈ ਨਹੀਂ ਜਿਹੜਾ ਗਿਫਟ ਲੈ ਲੈ।
ਬਾਕੀ ਮੈਨੂੰ ਨਾ ਕੋਈ ਫਰਕ ਨਹੀਂ ਪੈਂਦਾ, ਇੱਕ ਮਿੰਟ, ਬਾਕੀ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਮੈਂ ਕਹਿਣਾ ਓਡੀ ਹੈ ਨਹੀਂ ਤੂੰ।
ਜਿਹੜੇ ਮੈਨੂੰ ਦਿਲੋਂ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਜਿਹੜੇ, ਉਹਨਾਂ ਨੇ ਵਿਸ਼ ਕੀਤੀ, ਉਹ ਵੀ ਬਹੁਤ ਮੈਟਰ ਕੀਤੀ ਮੇਰੇ ਲਈ। ਤੇ ਜਿਨ੍ਹਾਂ ਨਹੀਂ ਕੀਤਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਨਹੀਂ ਤਾਂ
ਓਏ ਏਦਾਂ ਹੀ ਏਦਾਂ ਹੀ।
ਕਈ ਆਪਣੇ ਵੀ ਹੈਗੇ ਆ, ਕਈ ਬਗਾਨੇ ਵੀ ਹੈਗੇ ਆ, ਬਟ ਮੈਨੂੰ ਹੁਣ ਆਪਣਿਆਂ ਨਾਲੋਂ ਜ਼ਿਆਦਾ ਵੱਧ ਕੇ ਬਗਾਨਿਆਂ ਤੋਂ ਉਮੀਦਾਂ ਨੇ।
ਚਲੋ
ਜੋ ਕਿ ਬਹੁਤ ਵਧੀਆ।
ਕੋਈ ਨਹੀਂ।
ਪਰਵਾਹ ਹੀ ਕੋਈ ਨਹੀਂ, ਪਰਵਾਹ ਨਹੀਂ ਕਰੀਦੀ।
ਤੇਰਾ ਦਿੱਤਾ ਖਾਵਣਾ, ਗੁਰੂ ਨੂੰ ਕਹੀਦਾ, ਰੱਬ ਨੂੰ।
ਜੋ ਦੇਣਾ ਪਰਮਾਤਮਾ ਨੇ ਦੇਣਾ। ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਤੇ ਮੈਂ ਵਾਹਿਗੁਰੂ ਦਾ ਵੀ ਸ਼ੁਕਰਗੁਜ਼ਾਰ ਹਾਂ।
ਯਾਰ, ਬੱਤੀ ਨਾ ਜਗਾ ਦਈਏ ਅਸੀਂ?
ਬੱਤੀ ਕੀ ਹੁੰਦੀ?
ਬੱਤੀ ਜਗਾ ਦਈਏ। ਧੁੰਦ ਜਿਹੀ ਆ ਨਾ, ਮੈਂ ਕਿਹਾ ਉਹ ਗੱਡੀ ਵਾਲੇ ਨੇ ਬੱਤੀ ਜਗਾਈ, ਉਹਨੂੰ ਸੈਂਸ ਹੈਗੀ ਆ, ਸਾਨੂੰ ਹੈ ਹੀ ਨਹੀਂ।
ਉਹ ਅੱਗੇ ਫੇਰ ਆ ਗਿਆ ਇੱਕ ਵੀਰ। ਓ ਓ ਓ ਓ।
ਉਹ ਲੋਕਲ ਆ, ਲੋਕਲ ਆ, ਲੋਕਲ ਆ। ਲਓ ਜੀ, ਕੁੜੀ ਨੂੰ ਆ ਗਈ ਆ ਬੱਕਰੀ ਪਸੰਦ ਤੇ ਰਾਹ ਦੇ ਵਿੱਚ ਜਾਂਦੇ ਜਾਂਦੇ ਅਸੀਂ ਆਖਿਆ ਵੀ ਬੱਕਰੀ ਖਰੀਦ ਲਈਏ। ਲੈ ਲੈਣੀ ਬੱਕਰੀ। ਮੈਂ ਮਾਰਦੀ ਹੁੰਦੀ ਢੁੱਡ ਬੜੇ ਜ਼ੋਰ ਨਾਲ ਇਹ। ਆਉ ਆਉ ਲੱਗੀ ਆ। ਇਹਨੇ ਚੁੱਕ ਦੇਣਾ ਇਹਨਾਂ ਨੂੰ। ਆਉ ਬੀਟਲ, ਆਓ ਵੇਖਾ, ਨਸਲ ਆ ਬੀਟਲ।
ਬੀਟਲ, ਬੀਟਲ।
ਇਹ ਬੀਟਲ, ਨਾਸਾਂ ਤੋਂ ਲੱਗਦੀ ਬੀਟਲ।
ਤੂੰ ਬਹੁਤ ਸੋਹਣੀ ਆ ਤੇ ਬਹੁਤੀ ਭੂਏ ਨਹੀਂ ਚੜ੍ਹਨਾ। ਮੈਂ ਤੈਨੂੰ ਕਿਹਾ ਭੂਏ ਨਹੀਂ ਚੜ੍ਹਨਾ।
ਭੂਏ ਚੜ੍ਹਨਾ।
ਭੂਏ ਨਹੀਂ ਚੜ੍ਹਨਾ। ਸੁਣਦਾ ਨਹੀਂ?
ਮੈਂ ਲਾਗੇ ਪੱਠੇ ਪੱਠੇ ਖਾਈ ਜਾ। ਆਉ ਆਉ।
ਆ ਜਾ, ਆ ਜਾ। ਮੂੰਹ ਕਿੱਡਾ ਇਹਦਾ ਨਾ।
ਆਹ, ਮੂੰਹ ਉਹੀ ਨਸਲ ਆ ਨਾ, ਬੀਟਲ ਨਸਲ ਚ।
ਕਿੱਡਾ ਇਹਦਾ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਇਹ ਚੱਲੇ ਨੇ ਵਿਆਹ, ਨਿਮਰਤਾ ਸਾਈ।
ਨਿਮਰਤਾ ਸਹਿਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਾਓ, ਜਾਓ, ਜਾਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਪਕੌੜੇ ਹੋਣ। ਰਾਹ ਜਾਂਦੇ FUNCTION ਪੈ ਗਿਆ ਤੇ ਪਕੌੜੇ ਮਿਲ ਗਏ।
ਰਾਹ ਜਾਂਦੇ ਵੜ ਗਏ ਕਿਸੇ ਦੇ FUNCTION 'ਚ।
ਹੁਣ ਆਹ ਪਕੌੜੇ ਕੱਢ ਕੇ ਗੱਡੀ 'ਚ ਖਾਣੇ ਆ, ਭੁੱਖ ਲੱਗੀ। ਸਾਹਮਣੇ ਟੈਂਟ ਟੁੰਟ ਲੱਗਾ, ਪਤਾ ਨਹੀਂ ਕਿਹਦਾ ਕਿਹਦਾ।
ਉਧਰ ਕੌਫੀ ਵੀ ਰੱਖੀ ਜੇ ਭਾਈ ਸਾਹਿਬ ਨੇ।
ਪਤਾ ਨਹੀਂ ਕਿਹਦਾ ਪ੍ਰੋਗਰਾਮ ਹੈ, ਹੈ ਕਾਹਦਾ ਪ੍ਰੋਗਰਾਮ, ਮੈਨੂੰ ਇਹ ਵੀ ਨਹੀਂ ਪਤਾ।
ਰਿਟਾਇਰਮੈਂਟ।
ਲੈ, ਫੌਜੀ ਰਿਟਾਇਰਮੈਂਟ ਆਇਆ ਭਾਜੀ।
ਅੱਛਾ।
ਫੌਜੀ ਛੁੱਟੀ ਆਇਆ।
ਪਰ ਸਾਡੇ ਰਿਸ਼ਤੇਦਾਰਾਂ ਚ ਨਹੀਂ ਆ।
ਹਾਂਜੀ, ਸਾਡੇ ਰਿਸ਼ਤੇਦਾਰਾਂ ਚ ਹੈ।
ਹਾਂ।
ਭਾਜੀ, ਤੁਹਾਨੂੰ ਟੇਸਟੀ ਲੱਗਣ ਡਈ ਆ?
Very good.
Thank you so much Jagmer.
ਹਾਂ, welcome, welcome.
ਪਕੌੜੇ।
ਪਤਾ ਉੱਥੇ ਸੋਹਣੀਆਂ ਸੋਹਣੀਆਂ ਕੁੜੀਆਂ ਆਈਆਂ ਸੀਗੀਆਂ, ਮੇਰੀ ਇੰਨੀ ਬੇਇੱਜ਼ਤੀ ਹੋਈ, ਇੰਨੀ ਇਨਸਲਟ ਹੋਈ ਭਾਜੀ।
ਕੋਈ ਨਹੀਂ, ਹੁਣ ਜਾ ਕੇ ਸੋਹਣੀਆਂ ਵੇਖ ਲਈਂ। ਕਹੀਂ ਮੈਂ ਬਾਹਰ ਕਿਸੇ ਦੀ ਹੈਲਪ ਕਰਨ ਗਿਆ।
ਪੂਰੀ ਡੱਕੀ ਹੋਈ ਸੀਗੀ, 2 ਮਿੰਟਾਂ 'ਚ ਵੇਖ ਲਓ।
ਉਹਨਾਂ ਨੇ ਪਛਾਣ ਲੈਣਾ ਹੀ, ਕੁੱਟ ਦੇਣਾ ਸੀ ਸਾਨੂੰ।
ਆਹੋ। ਚਲੋ ਗਾਇਸ, ਤੁਸੀਂ ਹੋਵੋ ਰਵਾਨਾ, ਆਪਾਂ ਮਿਲਦੇ ਆਂ ਅਗਲੇ।
ਇਹ ਆਪਾਂ ਖਾ ਲਏ ਆ ਬੜੇ ਟੇਸਟੀ, ਦਾ ਮਜ਼ਾ ਆ ਗਿਆ ਤੇ ਕੌਫੀ ਆਪਾਂ ਨਾਲ ਹੀ ਚੁੱਕ ਲਿਆਂਦੀ, ਨਾਲ ਨਾਲ ਡਰਾਈਵਿੰਗ, ਨਾਲ ਨਾਲ ਕੌਫੀ ਇੰਜੋਇਮੈਂਟ ਕਰਦੇ ਹੋਏ। ਜ਼ਿੰਦਗੀ ਹੋਵੇ ਤੇ ਇਦਾਂ ਦੀ ਚਿਲ ਮੋਡ। ਚੈੱਕ ਕਰੋ।
ਲੈ ਵੀ ਕਿੱਧਰ ਫਿਰਨੇ ਆ, ਅਜਨਾਲੇ ਵਾਲੀ ਸਾਈਡ ਤੇ ਆ।
ਕਿਹੜੀ ਸਾਈਡ ਤੇ ਆਪਾਂ ਫਿਰਨ ਡੇ, ਕਿਹੜੇ ਕੰਮ ਅਸੀਂ ਆਏ ਸੀ? ਦਰਅਸਲ ਬਹੁਤ ਵਧੀਆ ਤੇ ਅਰਜੈਂਟ ਕੰਮ, ਆਪਣਾ ਕੰਮ ਨੇਪਰੇ ਚੜ੍ਹ ਚੁੱਕਾ ਵਾ, ਹੋ ਚੁੱਕਾ ਵਾ, ਬੜੀ ਖੁਸ਼ੀ ਆ।
ਡਨ ਹੋ ਗਿਆ ਕੰਮ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਦਾਂ ਹੀ ਕੰਮ ਸਾਡੇ ਨੇਪਰੇ ਚੜ੍ਹਾਉਂਦਾ ਰਵੇ, ਤਰੱਕੀਆਂ ਮਿਲਦੀਆਂ ਰਹਿਣ। ਬਾਕੀ ਇਹ ਹੈ ਕਿ ਕੌਫੀ ਤੇ ਫਿਰ ਵਿੱਚੇ FUNCTION ਪੈ ਗਿਆ, ਕੌਫੀ ਤੇ ਪਕੌੜੇ ਖਾ ਲਏ। ਹੁਣ ਅਸੀਂ ਚੋਰੀ ਚੋਰੀ ਭੱਜ ਆਏ ਕਿ ਸਾਡੇ ਮਗਰ ਨਾ ਚੜ੍ਹ ਜਾਣ ਪ੍ਰੋਗਰਾਮ ਵਾਲੇ, ਕਿਉਂਕਿ ਹੁਣ ਉੱਥੇ ਰੋਟੀ ਲੱਗਣ ਵਾਲੀ।
ਮੈਂ ਨਾ ਵੇਂਹਦੇ ਹੋਣੇ ਆ ਬੰਦੇ ਜਿਹੜੇ ਬਾਹਰ ਖਲੋਤੇ ਮੇਨ ਉਹਨਾਂ ਦੇ, ਯਾਰ ਇਹ ਕਿਹੜੇ ਬੰਦੇ ਜਿਹੜੇ ਗੱਡੀ 'ਚ ਬਹਿ ਕੇ ਪਕੌੜੇ ਖਾਈ ਜਾਂਦੇ।
ਸਵੇਰ ਦੇ ਭੁੱਖੇ ਹਾਂ, ਪਰ ਰੋਟੀ ਤੱਕ ਨਹੀਂ ਖਾਧੀ। ਬਹੁਤ ਬੁਰਾ ਹਾਲ ਹੈ।
ਨਜ਼ਾਰਾ ਲੱਗ ਗਿਆ ਤੇਰਾ।
ਮਜ਼ਾ ਆ ਗਿਆ ਪਕੌੜੇ ਖਾ ਹੁਣ ਅਸੀਂ ਫੇਰ ਮੈਰਿਜ, ਹਾਂ, ਹੁਣ ਆਪਾਂ ਨੂੰ ਅੱਗੇ ਵਿਆਹ ਵਾ।
ਹੁਣ ਜਾ ਕੇ ਰੋਟੀ।
ਨਾਲੇ ਤੁਹਾਨੂੰ ਨਾਲ ਵਲੌਗ ਸ਼ੇਅਰ ਕਰਾਂਗੇ, ਨਾਲੇ ਮੈਰਿਜਾਂ ਵੇਖਾਂਗੇ। ਅਜੇ ਸੂਟ ਸਾਟ ਬਣਾਉਣੇ ਆ।
ਕੰਮ ਬੜਿਆ।
ਕਰੋ। ਓ ਮਾਈ ਗੌਡ, ਸੁੱਤੇ ਹੋ? ਨੀਂਦ ਨਹੀਂ ਆ ਗਈ ਟਾਈਮ ਨਾਲ। ਇੱਧਰ ਕਰੋ ਦਰਸ਼ਨ ਬਾਬਾ ਜੀ ਦੀ ਬਾਣੀ ਦੇ। ਤੇ ਬਾਕੀ ਆਪਾਂ ਆ ਗਏ ਸੀ ਘਰੇ ਤੇ ਬਾਅਦ ਵਿੱਚ ਆਪਾਂ ਵਲੌਗ ਕੰਟੀਨਿਊ ਨਹੀਂ ਕੀਤਾ, ਨਹੀਂ ਕੀਤਾ, ਨਹੀਂ ਕੀਤਾ। ਇੱਧਰ ਚੈੱਕ ਕਰੋ, ਪੂਰੀ ਰਾਤ ਪੈ ਚੁੱਕੀ ਆ ਤੇ ਅੱਜ ਤੁਸੀਂ ਬਹੁਤ ਹੀ ਚੰਗੀ ਸਬਜ਼ੀ ਨਹੀਂ ਬਣਾਈ ਆ ਤੇ ਆਪਾਂ ਨੂੰ ਕੁਝ ਕਰਨਾ ਪੈਣਾ।
ਸਬਜ਼ੀ ਮਾੜੀ ਆ।
ਤੇ ਇੱਧਰ ਸਾਗ ਬਣਾਇਆ ਇਹਨਾਂ ਨੇ, ਸਾਗ, ਤੇ ਇੱਧਰ ਰੋਟੀ ਰਬਾਬ ਵਾਸਤੇ ਪੱਕ ਰਹੀ। ਰਬਾਬ ਲਈ ਸਪੈਸ਼ਲ ਨਾਨੀ ਕਾ ਫੁਲਕਾ ਤਿਆਰ ਕਰ ਰਹੀ ਹੈ ਉਸਕੇ ਲਈ। ਤੇ ਆਪਾਂ ਪਿਆਜ਼ ਚੀਰ ਲਏ ਆ, ਆਪਾਂ ਕੁਛ ਨਾ ਕੁਛ ਸਪੈਸ਼ਲ ਬਣਾਵਾਂਗੇ। I don't know ਵੀ ਆਪਾਂ ਕੀ ਬਣਾਵਾਂਗੇ, ਬਟ ਜੋ ਵੀ ਬਣਾਵਾਂਗੇ ਸਪੈਸ਼ਲ ਬਣਾਵਾਂਗੇ।
ਠੀਕ ਠੀਕ।
ਤੇ ਮੱਲੀ ਸਾਹਿਬ ਬਹੁਤ ਜ਼ਿਆਦਾ ਬਿਜ਼ੀ, ਬਿਜ਼ੀ, ਬਿਜ਼ੀ ਕੰਮ 'ਚ। ਫ੍ਰੀ ਹੋ ਜਾਣ ਫਿਰ ਅਸੀਂ ਜਾਣਾ ਗੁਰਦੁਆਰਾ ਸਾਹਿਬ, ਕਿਉਂਕਿ ਆਪਾਂ ਮਿਲਕਿੰਗ ਕੱਢੀ ਹੈ ਥੋੜ੍ਹੀ ਜਿਹੀ ਬਾਬਾ ਜੀ ਵਾਸਤੇ, ਉਹ ਲੈ ਕੇ ਜਾਣਾ। ਤੇ ਰਬਾਬ ਕੌਰ ਸਾਡੀ ਚੈੱਕ ਕਰ ਸਕਦੇ ਹੋ, ਬੈਠੀ ਨਾਲ ਲਾਗੇ ਆਪਣੇ ਟੋਏ ਟੋਏ ਰੱਖੇ ਆ। ਇਹਦੀ ਮਸਤੀ ਦਾ ਟਾਈਮ ਖਤਮ, ਕਿਉਂਕਿ ਆਲਰੇਡੀ ਰਾਤ ਪੈ ਚੁੱਕੀ ਹੈ ਤੇ ਦਿਨੇ ਬਹਿੰਦੀ ਨਹੀਂ ਆ। ਬਾਕੀ ਠੰਡ ਬਹੁਤ ਜ਼ਿਆਦਾ ਘਟ ਚੁੱਕੀ ਆ, ਧੁੱਪਾਂ ਬਹੁਤ ਜ਼ਿਆਦਾ ਵਧੀਆ ਲੱਗ ਰਹੀਆਂ ਨੇ, ਮੌਸਮ ਘੈਂਟ ਹੋਇਆ ਪਿਆ।